ਵਿਆਸ ਪੂਜਾ ਦੇ ਸੰਬੰਧ ਵਿੱਚ ਸ਼੍ਰੀ ਠਾਕੁਰ ਧਰਮ ਸਤਸੰਗ ਸਭਾ ਰਾਜਿੰਦਰ ਨਗਰ ਬਟਾਲਾ ਰੋਡ ਵਿਖੇ ਸਤਕੀਰਤਨ ਅਤੇ ਸਤਸੰਗ ਕਰਵਾਇਆ ਗਿਆ। ਇਸ ਮੌਕੇ ਪਾਪਾ ਜੀ ਮਹਾਰਾਜ ਅਤੇ ਠਾਕੁਰ ਜੀ ਦੀ ਪੂਜਾ ਕੀਤੀ ਗਈ। ਇਸ ਮੌਕੇ ਰਾਜਕੁਮਾਰ, ਪ੍ਰਮੋਦ ਡੋਗਰਾ, ਰਾਜੇਸ਼ ਕੁਮਾਰ, ਸ਼ਸ਼ੀ ਕੁਮਾਰ, ਵਿਕਾਸ, ਵਿੱਕੀ ਵੀ ਮੌਜੂਦ ਸਨ।
ਪੈਣ ਲੱਗਦਾ ਆ, ਅੱਧਾ ਕੁ ਘੰਟਾ ਪਹਿਲਾਂ।
ਸ੍ਰੀ ਠਾਕੁਰ ਦੁਆਰਾ ਸਤਸੰਗ ਸਭਾ, ਜਿਹੜਾ ਕਿ ਰਜਿੰਦਰ ਨਗਰ ਗਲੀ ਨੰਬਰ 3 'ਚ ਮਹਾਰਾਜ ਦਾ ਦੁਆਰ ਹੈਗਾ। ਅੱਜ ਦਾ ਦਿਨ ਵਿਆਸ ਪੂਜਾ ਦੇ ਤੌਰ 'ਤੇ ਮਨਾਇਆ ਜਾਂਦਾ ਹੈ, ਤਾਂ ਕਿ ਆਪਣੀ ਗੁਰੂਆਂ ਨੂੰ ਪੂਜਿਆ ਜਾਂਦਾ ਹੈ, ਹੈ ਨਾ। ਆਲ ਓਵਰ ਇੰਡੀਆ 'ਚ ਬਹੁਤ ਹਰ ਜਗ੍ਹਾ, ਖਾਸ ਕਰ ਹਰਿਦੁਆਰ ਵੀ ਬਹੁਤ ਸਮਾਗਮ ਹੁੰਦੇ ਨੇ, ਆਪਣੇ ਗੁਰੂਆਂ ਦੀ ਪੂਜਾ ਕਰਦੇ ਨੇ। ਇਸ ਲਈ ਇੱਥੇ ਵੀ ਅਸੀਂ ਪਾਪਾ ਜੀ ਅਤੇ ਠਾਕੁਰ ਜੀ ਮਹਾਰਾਜ ਦੀ ਇੱਕ ਪੂਜਾ ਵੰਦਨਾ ਕਰ ਰਹੇ ਹਾਂ, ਠੀਕ ਹੈ ਜੀ। ਅਤੇ ਇਹਦੇ ਵਿੱਚ ਬੜੇ ਸਾਡੇ ਜਿਹੜੇ ਸਹਿਯੋਗੀ ਨੇ, ਸਤਸੰਗੀ ਭਾਈ ਨੇ, ਮਹੱਲੇਦਾਰ ਨੇ, ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸਵੇਰੇ ਸਤਸੰਗ ਸਵੇਰ ਦਾ ਚੱਲ ਰਿਹਾ ਹੈਗਾ, ਉਸ ਤੋਂ ਬਾਅਦ 2 ਵਜੇ ਭੰਡਾਰਾ ਹੋਏਗਾ ਮਹਾਰਾਜ ਦੀ ਕਿਰਪਾ ਨਾਲ। ਅਤੇ ਸੋ ਇਹ ਦਿਨ ਬੜਾ ਹੀ ਉਲਾਸ ਵਾਲਾ ਦਿਨ, ਅੱਜ ਦਾ ਦਿਨ ਬੜਾ ਭਾਗੇ ਵਾਲਾ ਦਿਨ ਅੱਜ ਦਾ ਦਿਨ ਹੈਗਾ, ਜਿਹਦੇ ਵਿੱਚ ਸੰਗਤਾਂ ਆਨੰਦ ਲੈ ਰਹੀਆਂ ਨੇ।
ਦੇਖੋ ਜੀ, ਸਾਡੇ ਗੁਰੂ ਮਹਾਰਾਜ ਪਰਮ ਪੂਜਯ ਪਾਪਾ ਜੀ ਮਹਾਰਾਜ, ਠਾਕੁਰ ਜੀ ਮਹਾਰਾਜ ਦਾ ਹਰ ਸਾਲ ਬਾਅਦੋਂ ਅਸੀਂ ਗੁਰੂ ਪੁੰਨਿਆ ਮਨਾਉਂਦੇ ਹਾਂ। ਅਸੀਂ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਰਮਾਤਮਾ ਚਾਹਵੇ ਤੇ ਹਰ ਸਾਲ ਖੁਸ਼ੀਆਂ ਭਰਿਆ ਆਵੇ, ਸਭ ਰਾਜੀ ਖੁਸ਼ੀ ਆਉਣ ਤੇ ਰਾਜੀ ਖੁਸ਼ੀ ਜਾਣ।